ਇਹ ਨਹੀਂ ਆ ਤੈਨੂੰ ਮੰਮੀ ਨੇ ਕਹਿਤਾ ਰਸੋਈ 'ਚ ਨਹੀਂ ਵੜਨਾ ਤੇ ਕੋਈ ਕੰਮ ਹੀ ਨਹੀਂ ਕਰਨਾ। ਸਾਰਾ ਦਿਨ ਅੰਦਰੋਂ ਨਹੀਂ ਨਿਕਲਦੀ ਤੂੰ।
ਦੀਦੀ, ਜਦੋਂ ਮੈਂ ਜਦੋਂ ਮੈਂ ਰਸੋਈ 'ਚ ਆ ਜਾਂਦੀ ਆ, ਉਦੋਂ ਤੁਸੀਂ ਕਹਿੰਦੇ ਆ ਵੀ ਇਹਨੂੰ ਕੰਮ ਨਹੀਂ ਕਰਨਾ ਆਉਂਦਾ। ਮੈਨੂੰ ਕੰਮ ਸਾਰਿਆਂ ਦੀ ਜਾਚ ਹੈਗੀ ਆ, ਪਰ ਇਹ ਵੀ ਤੁਹਾਨੂੰ ਨਹੀਂ ਚੰਗਾ ਲੱਗਦਾ ਵੀ ਮੈਂ ਰਸੋਈ 'ਚ ਕਿਉਂ ਆਉਂਦੀ ਆ।
ਤੇ ਨਹੀਂ, ਹੁਣ ਫਿਰ ਕਿੱਦਾਂ ਆ ਗਈ ਰੋਟੀ ਪਾਉਣ ਵਾਸਤੇ ਰਸੋਈ 'ਚ, ਜਦੋਂ ਮੰਮੀ ਨੇ ਮਨਾ ਕੀਤਾ ਤੈਨੂੰ?
ਤੂੰ ਰੋਟੀ ਤੇ ਆਪਾਂ ਖਾਣੀ ਆ, ਆਪਾਂ ਕਿੱਥੇ ਚੱਲ ਜਾਈਏ?
ਤੇ ਆ ਕੇ ਫਿਰ ਬਣਾਇਆ ਵੀ ਕਰਨਾ।
ਤੇ ਜਦੋਂ
ਇਦਾਂ ਦੀ ਹੈਨੀ ਆ। ਕੀ ਆਂਦੀ ਸੀ ਤੈਨੂੰ ਉਹ ਗਾੜੀਓ?
ਆਹੋ, ਉਹ ਨਹੀਂ ਇਦਾਂ ਦੀ ਤੇ ਮੈਂ ਹੀ ਮਾੜੀ ਆ। ਸੱਚ ਹੀ ਦੱਸਣ ਦੀ, ਕੋਈ ਝੂਠ ਤੇ ਹੈ ਨਹੀਂ ਇਹਦੇ ਵਿੱਚ।
ਕਹਿੰਦੀ ਕੀ ਸੀ, ਦੱਸ ਤੇ ਸਹੀ ਮੈਨੂੰ।
ਕਹਿਣਾ ਕੀ ਇਹ, ਸਬਜ਼ੀ ਹਲੇ ਪਾਉਣੀ ਲੱਗੀ ਸੀ ਤੇ ਗਾੜੀਆਂ ਬੱਤੀ ਬੱਤੀ ਗੱਲਾਂ ਕਰਨ ਲੱਗ ਪਏ।
ਹੂੰ।
ਅਹੇ ਤੂੰ ਵੀ ਨਾਲ ਕੰਮ ਕਰਾਇਆ ਕਰ, ਅਹੇ ਆ ਜਾਨੀ ਆ।
ਤੇਰੇ ਕੋ ਮੂੰਹ ਤੇ ਚਪੇੜ ਨਾ ਵੱਜੀ ਵੀ ਤੂੰ ਕੌਣ ਹੁੰਦਾ ਇੰਨੀ ਗੱਲ ਕਹਿਣ ਵਾਲਾ, ਮੈਨੂੰ ਅੱਡ ਕਰ ਦੋ। ਅਸੀਂ ਕਰੀਏ ਨਾ ਕਰੀਏ।
ਸਿਆਣਾ ਬਿਆਣਾ ਹੋਇਆ ਵਾ, ਹੁਣ ਚਪੇੜਾਂ ਖਾਂਦਾ ਮੇਰੇ ਕੋ ਜਾਂ ਮੈਂ ਮਾਰਦੀ ਚੰਗੀ ਲੱਗਦੀ ਆ? ਹੁਣ ਤੇ ਨਾਲ ਦੂਜੀ ਨੂੰ ਵੀ ਲੈ ਆਇਆ ਵਾ। ਆਪ ਤੇ ਬੋਲਦਾ ਹੀ ਬੋਲਦਾ ਵਾ, ਮੈਨੂੰ ਲੱਗਦਾ ਇਹਨੂੰ ਵੀ ਬੋਲਣ ਡਾ ਦੇਣਾ ਵਾ ਵੀ ਏਦਾਂ ਬੋਲਿਆ ਕਰ ਮੰਮੀ ਦੇ ਗਾੜੀ।
ਉਹ ਵੇਖਣ ਦੇ।